ਲੈ ਵੀ ਭਰਾਵੋ, ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਅੱਜ ਆਪਾਂ ਤੁਹਾਨੂੰ ਇੱਕ ਮੁੰਡਾ ਦਿਖਾ ਰਹੇ ਹਾਂ ਜਿਹੜਾ ਕਿ 855 ਟਰੈਕਟਰ ਨਾਲ ਵਾਹੀ ਕਰ ਰਿਹਾ ਹੈ। ਇਹ ਮੁੰਡਾ ਮੇਰੀ ਭੂਆ ਦਾ ਮੁੰਡਾ ਹੈ ਤੇ ਜਿਹੜੀ ਇਹਦੇ ਵਿੱਚ ਵੀਡੀਓ ਦੇ ਵਿੱਚ ਖਾਸੀਅਤ ਹੈ, ਮੈਂ ਵੀਡੀਓ ਕਿਉਂ ਬਣਾ ਰਿਹਾ, ਉਹਦੇ ਬਾਰੇ ਮੈਂ ਤੁਹਾਨੂੰ ਉਹ ਮੁੰਡੇ ਨੂੰ ਬੁਲਾ ਕੇ ਵੀ ਦੱਸੂੰਗਾ। ਜਿਹੜਾ ਇਹ ਮੁੰਡਾ ਹੈ, ਨਾ ਤਾਂ ਇਹਨੂੰ ਸੁਣਦਾ ਹੈ, ਨਾ ਹੀ ਇਹ ਬੋਲਦਾ ਹੈ। ਤੇ ਹਨਾ ਜਿਵੇਂ ਆਪਾਂ ਦੇਖਦੇ ਰਹਿੰਦੇ ਹਾਂ ਵੀ ਜਿਹੜੇ ਹਨਾ ਵਿੱਚ ਜਿਵੇਂ ਕਿਸੇ ਵੀਰ ਭਾਈਆਂ ਦੇ ਹਨਾ ਹੈਂਡੀਕੈਪਟ ਹੁੰਦੇ ਨੇ, ਚਲੋ ਦਿਮਾਗ ਵੀ ਹੁੰਦਾ ਹੈ, ਉਹ ਹੋਰ ਕੰਮ ਨਹੀਂ ਕਰ ਸਕਦੇ ਹੁੰਦੇ। ਤੇ ਇਹਦਾ ਮੈਂ ਤੁਹਾਨੂੰ ਗੱਲ ਦੱਸਾਂ ਖਾਸੀਅਤ, ਕਾਰ, ਮੋਟਰਸਾਈਕਲ, ਟਰੈਕਟਰ, ਖੇਤੀ ਦਾ ਵੀ ਇਹ ਆਪਦਾ ਕੰਮ ਆਪ ਕਰਦਾ ਹੈ। ਤੇ ਦਿਮਾਗ ਬਹੁਤ ਹੈ ਹਨਾ ਬਾਈ ਦੇ। ਤੇ ਆਹ ਦੇਖੋ ਨਾ, ਸਾਰਾ ਐ ਤਵੀਆਂ ਦੀ ਰਾਹਲ ਰੋਹਲ ਬਾਗਲਣ ਦਾ ਸਾਰਾ ਪਤਾ ਹੈ। ਜੇ ਇਹਨੂੰ ਆਪਾਂ ਫਲਾਂ 'ਚ ਜਾਂ ਕੋਈ ਜਿਵੇਂ ਤੂੜੀ ਵਾਲੀ ਮਸ਼ੀਨ ਹੈਗੀ, ਉਹ ਇਹਨੂੰ ਫੜਾ ਦਿੰਦੇ ਆ, ਤਾਂ ਉਹਤੇ ਵੀ ਇਹ ਸਾਰਾ ਇਹਨੂੰ ਭੇਤ ਹੈਗਾ, ਮਤਲਬ ਪੂਰੀ ਨਿਗਾਹ ਰੱਖਦਾ ਹੈ। ਡੈਕ ਡੁੱਕ ਦਾ ਵੀ ਪੂਰਾ ਸ਼ੌਕੀਨ ਹੈ ਹਨਾ। ਤੇ ਮੋਟਰਸਾਈਕਲ ਵਧੀਆ ਚਲਾ ਲੈਂਦਾ। ਇਹਦਾ ਪਿੰਡ, ਜਿਹੜਾ ਪਿੰਡ ਇਹਦਾ ਫੱਗੂ ਵਾਲਾ ਬਾਈ ਦਾ, ਤੇ ਪਿੰਡ ਪੂਰਾ ਮੰਨ ਲਓ ਵੀ ਭਵਾਨੀਗੜ੍ਹ ਸ਼ਹਿਰ ਦੇ ਵਿੱਚ ਆਉਂਦਾ ਹੈ, ਭਾਰਤਮਾਲਾ ਰੋਡ ਲੰਘੇ ਇੱਥੋਂ ਦੀ। ਤੇ ਮੋਟਰਸਾਈਕਲ ਵਧੀਆ ਆਪ ਹੀ ਦੋ ਤਿੰਨ ਰੋਡ ਨੇ ਜਿਹੜੇ ਸਾਰੇ ਕ੍ਰੋਸ ਕਰੂਸ ਕਰਕੇ ਸਾਰਾ ਕੁਛ ਆਪੇ ਲੰਘ ਜਾਂਦਾ ਹੈ। ਕਿਉਂਕਿ ਨਹੀਂ ਹਨਾ ਆਪਾਂ ਨੂੰ ਡਰ ਹੁੰਦਾ ਹੈਗਾ ਵੀ ਯਾਰ ਇਹਨੂੰ ਸੁਣਦਾ ਨਹੀਂ। ਪਰ ਇੱਕ ਤੁਹਾਨੂੰ ਇਹਦੀ ਗੱਲ ਹੋਰ ਦੱਸਦਾ, ਜਿੰਨੇ ਇਹਦੇ ਲਵੇ ਸਾਈਕਲ ਸ਼ੁਰੂ ਤੋਂ ਹਨਾ, ਜਿਹੜਾ ਸਾਈਕਲ ਹੁੰਦਾ ਸੀਗਾ ਉਹਦੇ ਵੀ ਇਹਦਾ ਸੀਸਾ ਲਾਇਆ ਹੁੰਦਾ ਸੀਗਾ, ਤੇ ਮੋਟਰਸਾਈਕਲ ਦੇ ਵੀ ਇਹਦਾ ਸੀਸਾ ਹੈ, ਗੱਡੀ ਦੇ ਵੀ ਇਹ ਸੀਸਿਆਂ 'ਚ ਪੂਰੀ ਨਿਗਾਹ ਰੱਖਦਾ ਵੀ ਪਿੱਛੇ ਕੀ ਆਉਂਦਾ, ਸਾਰਾ ਇਹ ਗੌਰ ਕਰਦਾ, ਕਿਉਂਕਿ ਇਹਨੂੰ ਵੈਸੇ ਤਾਂ ਸੁਣਦਾ ਨਹੀਂ ਹੈਗਾ, ਨਾ ਇਹ ਬੋਲਣ ਜਾਣਦਾ। ਪਲੱਸ 2 ਇਹਦੀ ਕਰੀ ਹੋਈ ਹੈ, ਜਿਹੜਾ ਗੂੰਗਿਆਂ ਵਾਲਾ ਸਕੂਲ ਹੈਗਾ ਪਟਿਆਲੇ ਸਪੈਸ਼ਲ, ਤੇ ਉਹਦੇ ਵਿੱਚ ਹਿੰਦੀ ਮੀਡੀਅਮ ਹੈ ਉਹ, ਇਹਨੂੰ ਹਿੰਦੀ 'ਚ ਹੀ ਸਾਰਾ ਕੁਛ ਆਉਂਦਾ, ਨਾਮ ਲਿਖਣਾ ਸਾਰਾ ਕੁਛ ਹਿੰਦੀ ਦੇ ਵਿੱਚ ਹੀ ਆਉਂਦਾ। ਤੇ ਬਾਕੀ ਮੈਂ ਤੁਹਾਨੂੰ ਇਹਦੇ ਨਾਲ ਗੱਲ ਵੀ ਕਰਾਉਂਗਾ ਹਨਾ। ਆਵਦੇ ਟਰੈਕਟਰ ਟਰੂਕਟਰ ਦਾ ਪੂਰਾ ਸ਼ੌਕੀਨ ਹੈ। ਅਸੀਂ ਹਨਾ ਤੂੜੀ ਕਰਦੇ ਸੀਗੇ, ਸਾਡੇ ਲਵੇ ਟਾਈਮ ਨਹੀਂ ਸੀਗਾ ਮੱਕੀ ਵਾਲਾ ਵਾਹੁਣ ਦਾ, ਕਿਉਂਕਿ ਉੱਧਰ ਉਲਝੇ ਹੋਏ ਤੀ। ਮੈਂ ਇਹਦੇ ਲਵੇ ਹੁਣ ਆਇਆ ਤੀ, ਇਹਨੂੰ ਸਾਰਾ ਕੇਰਾਂ ਸੀ ਨੇ ਦੱਸਤਾ ਵੀ ਆਹ ਆਹ ਵਾਹਣ ਐਵੇਂ ਵਾਹ ਦੀਂ, ਤੇ ਇਹ ਮੰਡਿਆ ਪਿਆ ਉਦੋਂ ਦਾ। ਬਾਕੀ ਮੈਂ ਹਨਾ ਤੁਹਾਨੂੰ ਇਹਨੂੰ ਖੜਾ ਕੇ ਸਾਈਨਾਂ ਨਾਲ ਹੀ ਖੈਰ ਹਨਾ ਗੱਲ ਕਰੂਗਾ ਉਹ। ਤੇ ਇੱਕ ਸਾਡੇ ਲਵੇ ਬੰਦਾ ਨਹੀਂ ਤੀ ਕੋਈ ਵੀਡੀਓ ਬਣਾਉਣ ਵਾਲਾ, ਨਹੀਂ ਮੈਂ ਤੁਹਾਨੂੰ ਵਿੱਚ ਆਪ ਆ ਕੇ ਉਹਨੂੰ ਸਾਰੀ ਗੱਲ ਸਮਝਾ ਕੇ ਹੁਣ ਮੈਂ ਇਹਨੂੰ ਪੁੱਛੂੰਗਾ ਹਨਾ ਵੀ ਤੂੰ ਟਰੈਕਟਰ ਕਦੋਂ ਕੁ ਦਾ ਚਲਾਉਣਾ, ਉਹ ਜਿਵੇਂ ਵੀ ਹਨਾ ਇਸ਼ਾਰਿਆਂ ਦੇ ਨਾਲ ਦੱਸੂਗਾ, ਆਪਾਂ ਉਹਨੂੰ ਸਾਰੀ ਗੱਲ ਪੁੱਛਾਂਗੇ। ਆਦੇ ਐਵੇਂ ਰਾਹਲ ਰੋਹਲ ਬਾਗਲਣ ਦਾ ਸਾਰਾ ਮਤਲਬ ਡਰਾਈਵਰੀ ਦਾ ਪੂਰਾ ਭੇਤ ਹੈ। ਮੈਂ ਇਹਨੂੰ ਪਹਿਲੇ ਦਿਨ ਤੋਂ ਹੀ ਦੇਖਦਾ, ਕਿਉਂਕਿ ਹਨਾ ਆਪਣਾ ਤਾਂ ਚਲੋ ਭੂਆ ਦਾ ਮੁੰਡਾ ਹੈ ਹਨਾ, ਭੂਆ ਦੇ ਮੁੰਡਿਆਂ ਨਾਲ ਆਪਣੀਆਂ ਸ਼ੁਰੂ ਤੋਂ ਵਧੀਆ ਹੁੰਦੀਆਂ ਨੇਗੀਆਂ। ਤੇ ਸਾਰਾ ਜਿਵੇਂ ਬ੍ਰੇਕ ਦੱਬ ਕੇ ਮੋੜਨਾ, ਕਦੇ ਕਦੇ ਤਾਂ ਮੈਂ ਵੀ ਹੈਰਾਨ ਹੁੰਦਾ ਹੁੰਦਾ ਨਾ ਵੀ ਜੇ ਕੋਈ ਆਪਾਂ ਜਿਵੇਂ ਸਹੀ ਸਲਾਮਤ ਬੰਦਾ ਹੈ ਵਿੱਚ ਨਾ, ਉਹ ਲੋਕਾਂ ਨੂੰ ਵੀ ਡਰਾਈਵਰੀ ਨਹੀਂ ਆਉਂਦੀ, ਤੇ ਪਰ ਇਹਨੂੰ ਸਾਰਾ ਭੇਤ ਹੈ। ਗੱਲ ਕਰਾਉਣੇ ਆਪਾਂ ਤੁਹਾਡੀ। ਉਰੇ ਆ ਮਾੜਾ ਜਿਹਾ, ਰੇਸ ਘਟਾ ਦੇ।
ਤੂੰ ਟਰੈਕਟਰ ਕਦੋਂ ਕੁ ਤੋਂ ਚਲਾਉਣਾ ਹੈ? ਆਹ ਕਦੋਂ ਕੁ ਤੋਂ ਚਲਾਉਣਾ ਹੈ? ਹਾਂ, ਕਿੰਨੇ ਸਾਲ ਹੋ ਗਏ, ਕਿੰਨੇ ਸਾਲ ਹੋ ਗਏ, ਕਿੰਨੇ ਸਾਲ ਹੋ ਗਏ ਤੈਨੂੰ? ਹਾਂ ਵੀ ਕਿੰਨੇ ਪੜ੍ਹਿਆ, ਕਿੰਨੇ ਹੋਇਆ ਪੜ੍ਹਿਆ? 10 ਪੜ੍ਹਿਆ ਹੋਇਆ? ਲੈ ਵੀ 10 ਪੜ੍ਹਿਆ ਹੋਇਆ ਹਨਾ। ਉਦੋਂ ਬਾਅਦ ਇਹ ਪਲੱਸ 2 ਤੱਕ ਲੱਗ ਗਿਆ ਸੀ ਕਰਨ ਤੇ ਫਿਰ ਮੈਨੂੰ ਲੱਗਦਾ ਪਲੱਸ 2 ਤੋਂ ਬਾਅਦ ਇਹ ਹਟ ਗਿਆ। ਖੇਤੀ ਕੰਮ ਸਾਰਾ ਆਪ ਕਰਦਾ ਹੈ? ਧਾਰ ਧੂਰ ਕੱਢਦਾ ਹੁੰਦਾ, ਪਸ਼ੂ ਸਾਰਾ ਕੰਮ ਆਉਂਦਾ ਹੈ? ਠੀਕ ਹੈ। ਬੱਚਾ ਤੇਰੇ ਕੀ ਹੈ? ਹਾਂ। ਅੱਛਾ, ਚੌਥੀ ਕਲਾਸ 'ਚ ਹੈ ਕਹਿੰਦਾ ਮੇਰਾ ਮੁੰਡਾ, ਦੀ ਸਾਰੀ ਗੱਲ ਦੱਸਦਾ ਇਹ। ਤੇ ਵਿਆਹ ਤੇਰਾ ਕਿੰਨੇ ਸਾਲ ਹੋ ਗਏ? ਕਿੰਨੇ ਸਾਲ ਵਿਆਹ ਨੂੰ? ਕਿੰਨੇ ਸਾਲ ਹੋ ਗਏ ਵਿਆਹ ਨੂੰ? ਕਿੰਨੇ ਸਾਲ ਹੋ ਗਏ ਵਿਆਹ ਨੂੰ ਵੀ ਕਿੰਨੇ ਸਾਲ ਹੋ ਗਏ? ਇੱਕ, ਦੋ, ਤਿੰਨ। ਇਹ ਕਹਿੰਦਾ ਵਿਆਹ ਤਾਂ ਮੇਰੇ ਯਾਦ ਨਹੀਂ ਵੀ ਕਿੰਨੇ ਸਾਲ ਹੋ ਗਏ। ਤੇ ਮੁੰਡਾ ਇਹਦਾ ਹਨਾ, ਮੈਨੂੰ ਲੱਗਦਾ ਵੀ ਕਹਿੰਦਾ ਚੌਥੀ ਦੇ ਵਿੱਚ ਪੜ੍ਹਦਾ ਹੈ। ਵਧੀਆ ਮੁੰਡਾ ਤਾਂ ਪੂਰਾ ਵਧੀਆ ਹਨਾ, ਬੋਲਦਾ ਚੱਲਦਾ ਜਮਾ ਓਕੇ ਹੈ। ਪਰ ਇਹਨੂੰ ਵਿਚਾਰੇ ਨੂੰ, ਤੈਨੂੰ ਸੁਣਦਾ ਨਹੀਂ? ਸੁਣਦਾ ਨਹੀਂ ਹੈਗਾ। ਬੋਲਦਾ ਵੀ ਨਹੀਂ, ਬੋਲਣ ਵੀ ਨਹੀਂ ਜਾਣਦਾ ਕਹਿੰਦਾ। ਤੇ ਟਰੈਕਟਰ ਟਰੂਕਟਰ ਸਾਰਾ ਆਉਂਦਾ ਹੈ? ਕਾਰ, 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 ਹਾਂ, ਆਉਂਦੀ ਹੈ ਗੱਡੀ? ਠੀਕ ਹੈ। ਮੋਟਰਸਾਈਕਲ ਆਉਂਦਾ ਹੈ? ਸਾਰਾ ਕੁਝ ਆਉਂਦਾ ਹੈ ਹਨਾ। ਬੰਦਾ ਯਾਰ ਪੂਰਾ ਸ਼ੌਕੀਨ ਹੈ ਯਾਰ, ਮੈਨੂੰ ਇਹਦੀ ਗੱਲ ਬਹੁਤ ਵਧੀਆ ਲੱਗਦੀ ਹੈ ਨਾ। ਡਰਾਈਵਰੀ ਡਰੂਵਰੀ ਵਾਲੇ ਜਮਾਂ ਸਾਰੇ ਵੱਟ ਕੱਢਦਾ ਇਹ। ਤੇ ਨਹੀਂ ਹਨਾ, ਜਿਵੇਂ ਆਪਾਂ ਅਕਸਰ ਦੇਖਦੇ ਹੀ ਰਹਿੰਦੇ ਹਨਾ, ਬਹੁਤ ਵੀਰਾਂ ਨੂੰ ਹਨਾ ਟਰੈਕਟਰ ਨਹੀਂ ਆਉਂਦੇ, ਗੱਡੀ ਵੀ ਨਹੀਂ ਆਉਂਦੀ ਹੁੰਦੀ, ਮੋਟਰਸਾਈਕਲ ਹਨਾ, ਬਹੁਤ ਨੂੰ ਨਹੀਂ ਆਉਂਦੇ ਹੁੰਦੇ। ਇਹਨੂੰ ਮੈਂ ਪਹਿਲੇ ਦਿਨ ਤੋਂ ਹੀ ਦੇਖਦਾ। ਸੁਣੇ ਦੀ ਗੱਲ ਜਿਹੜੀ ਦੱਸੀ ਆ ਵੀ ਹਨਾ, ਇਹਦੇ ਸਾਈਕਲ ਦੇ ਉੱਤੇ ਵੀ ਸੀਸਾ ਲੱਗਿਆ ਹੋਇਆ, ਕਿਉਂਕਿ ਇਹ ਨਾ ਜਦੋਂ ਕਦੇ ਵੀ ਮਤਲਬ ਜਦੋਂ ਇਹਨੇ ਪਿੱਛੇ ਦੇਖਣਾ ਹੈ, ਤਾਂ ਇਹ ਸੀਸੇ ਦੇ ਵਿੱਚੋਂ ਹੀ ਦੇਖਦਾ ਹੈ। ਹਨਾ ਬਾਈ ਬਣ ਕੇ ਇਹੀ ਜਿਹੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ ਹਨਾ, ਤਾਂ ਜੋ ਜਿਵੇਂ ਕੋਈ ਵਿੱਚ ਹਨਾ ਮੁੰਡੇ ਸਹੀ ਸਲਾਮਤ ਹੁੰਦੇ ਹੋਏ ਵੀ ਕੁਛ ਕਰਦੇ ਨਹੀਂ ਹਨਾ, ਉਹ ਸੋਚਦੇ ਨੇ ਵੀ ਹਨਾ ਵੀ ਆਪਾਂ ਨੂੰ ਚੱਲ ਐਂ ਵਿੱਚ ਹਨਾ ਨਸ਼ੇੜੀ ਵੀ ਬਹੁਤ ਹੁੰਦੇ ਨੇ ਚਲੋ, ਪਰ ਆਹ ਦੇਖ ਲਓ ਹਨਾ ਮੁੰਡਾ ਯਾਰ ਮੈਂ ਹੈਰਾਨ ਮੰਨਦਾ, ਨਾ ਇਹਨੂੰ ਸੁਣਦਾ ਨਾ ਇਹ ਬੋਲਦਾ, ਥੋੜ੍ਹਾ ਜਿਹਾ ਮੂੰਹ ਦੇ ਵਿੱਚ ਵੀ ਕੱਜ ਇਹਦੇ ਵਿਚਾਰੇ ਦੇ, ਤੇ ਜਨਮ ਤੋਂ ਹੀ ਹੈ ਇਹਦੇ, ਪਹਿਲੇ ਦਿਨ ਤੋਂ ਹੀ। ਸਾਰਾ ਕੰਮ ਖੇਤੀ ਦਾ ਵੀ ਇਹ ਆਪ ਕਰਦਾ ਹੈ ਤੇ ਕਬੀਲਦਾਰੀ ਦਾ ਆਉਣ ਜਾਣ। ਬਾਕੀ ਹਨਾ ਜਿੰਨੇ ਇਹਦੇ ਪਿੰਡ ਦੇ ਨੇਗੇ ਜਾਂ ਭਵਾਨੀਗੜ੍ਹ ਸ਼ਹਿਰ ਦੇ ਨੇ ਮੇਨ ਮੇਨ, ਜਿਵੇਂ ਕੋਈ ਆੜ੍ਹਤੀਆ ਹੋ ਗਿਆ ਜਾਂ ਦੁਕਾਨ ਵਾਲੇ ਹੋ ਗਏ, ਸਾਰੇ ਇਹਦੀਆਂ ਗੱਲਾਂ ਜਮਾਂ ਪ੍ਰੋਪਰ ਸਮਝਦੇ ਨੇ। ਉਮਰ ਇਹਦੀ ਬਾਈ ਦੀ ਹੋਣੀ ਮੈਨੂੰ ਲੱਗਦਾ ਵੀ 32-33 ਕੁ ਸਾਲ ਦੀ ਉਮਰ ਹੈ। ਐਂ ਪੂਰਾ ਵਧੀਆ ਕੰਮ ਕਰਦਾ। ਠੀਕ ਹੈ ਬਾਈ, ਜੇ ਵੀਡੀਓ ਹਨਾ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਜੇ ਕੋਈ ਹਨਾ ਵੀਡੀਓ ਬਣਾਉਣ ਵਾਲਾ ਹੁੰਦਾ ਤਾਂ ਮੈਂ ਆਪ ਉਹਦੇ ਨਾਲ ਵਧੀਆ ਹਨਾ ਇਸ਼ਾਰਿਆਂ 'ਚ ਗੱਲ ਕਰ ਲੈਂਦਾ, ਉਹਨੂੰ ਪ੍ਰੋਪਰ ਮੇਰੀਆਂ ਗੱਲਾਂ ਵੀ ਸਮਝ ਨਹੀਂ ਆਈਆਂ ਹਨਾ। ਜਿੰਨੇ ਕੁ ਪੂਰਾ ਸਮਝਦਾਰ ਤਾਂ ਪੂਰਾ ਹੈ, ਜਿਵੇਂ ਕਿਤੇ ਮਰਜ਼ੀ ਭੇਜ ਦਈਏ, ਜਿਵੇਂ ਹੁਣ ਇਹ ਫੱਗੂ ਵਾਲੇ ਤੋਂ ਲਾ ਲਓ, ਭਵਾਨੀਗੜ੍ਹ ਤੋਂ ਜਖੇਪਲ ਆਪ ਆਏਗਾ ਮੋਟਰਸਾਈਕਲ ਤੇ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ, ਐਂ ਜਮਾ ਓਕੇ ਹੈ। ਠੀਕ ਹੈ ਬਾਈ, ਓਕੇ, ਧੰਨਵਾਦ ਜੀ।